ਇੱਕ ਛੋਟਾ ਜਿਹਾ ਐਕਸਪੈਰੀਮੈਂਟ ਕਰਕੇ ਦੇਖਿਓ। ਆਪਣੀ ਸਹੇਲੀ ਜਾਂ ਫਿਰ ਘਰਵਾਲੀ ਦੇ ਨਾਲ ਬੈਠ ਕੇ ਮੂਵੀ ਪਲਾਨ ਕਰਿਓ ਤੇ ਮੂਵੀ ਦੇਖਿਓ ਰੋਂਗ ਟਰਨ, ਜਾਂ ਫਿਰ ਕੋਈ ਵੀ ਇੱਦਾਂ ਦੀ ਮੂਵੀ ਦੇਖਿਓ ਜਿਸ ਦੇ ਵਿੱਚ ਵਾਇਲੈਂਸ ਤੇ ਖੂਨ ਖਰਾਬਾ ਹੋਵੇ। ਮੂਵੀ ਦੇਖਦੇ ਟਾਈਮ ਤੁਹਾਡੀ ਫੀਮੇਲ ਪਾਰਟਨਰ ਦਾ ਰਿਐਕਸ਼ਨ ਬਹੁਤ ਬੁਰਾ ਆਊਗਾ ਤੇ ਦੂਜੇ ਪਾਸੇ ਸੇਮ ਵਾਇਲੈਂਟ ਤੇ ਡਿਸਟਰਬਿੰਗ ਮੂਵੀ ਆਪਣੇ ਯਾਰਾਂ ਦੋਸਤਾਂ ਦੇ ਨਾਲ ਬਹਿ ਕੇ ਵੇਖਿਓ, ਤੁਹਾਨੂੰ ਮੁੰਡਿਆਂ ਦਾ ਬਿਲਕੁਲ ਡਿਫਰੈਂਟ ਰਿਐਕਸ਼ਨ ਦੇਖਣ ਨੂੰ ਮਿਲੂਗਾ। ਜ਼ਿਆਦਾਤਰ ਇੱਦਾਂ ਹੀ ਹੋਊਗਾ ਕਿ ਖੂਨ ਖਰਾਬੇ ਵਾਲੇ ਭਿਆਨਕ ਸੀਨਸ, ਜਿਵੇਂ ਕਿ ਗਲਾ, ਹੱਥ ਪੈਰ ਕੱਟਣ ਵਾਲੇ ਸੀਨਸ ਦਾ ਮਜ਼ਾਕ ਬਣਾਉਂਦੇ ਹੋਏ ਮੁੰਡੇ ਮੂਵੀ ਨੂੰ ਇੰਜੋਏ ਕਰਦੇ ਹੋਏ ਦਿਸਣਗੇ। ਹੁਣ ਗੱਲ ਸਿਰਫ ਮੂਵੀਜ਼ ਦੀ ਨਹੀਂ ਹੈ, ਰੀਅਲ ਲਾਈਫ ਦੇ ਵਿੱਚ ਵੀ ਤੁਹਾਨੂੰ ਮਰਦ ਹੀ ਸਭ ਤੋਂ ਜ਼ਿਆਦਾ ਹਿੰਸਾ ਤੋਂ ਪ੍ਰਭਾਵਿਤ ਦਿਖਾਈ ਦੇਣਗੇ। ਉਦਾਹਰਣ ਦੇ ਤੌਰ ਤੇ ਤੁਸੀਂ ਹਿਸਟਰੀ 'ਚ ਹੋਏ ਕਿਸੇ ਵੀ ਵਾਰ ਨੂੰ ਚੱਕ ਕੇ ਸਟੱਡੀ ਕਰ ਲਓ, ਮਹਾਭਾਰਤ ਤੋਂ ਲੈ ਕੇ ਵਰਲਡ ਵਾਰ ਤੱਕ ਜਾਂ ਫਿਰ ਦੁਨੀਆ ਦੇ ਕਿਸੇ ਵੀ ਕੰਟਰੀ ਜਾਂ ਫਿਰ ਜੀਓਗ੍ਰਾਫੀਕਲ ਏਰੀਆ ਵਿੱਚ ਹੋਈ ਵਾਰ ਹੋਵੇ, ਉਸ ਦੇ ਵਿੱਚ ਤੁਹਾਨੂੰ ਸਭ ਤੋਂ ਜ਼ਿਆਦਾ ਪਾਰਟਿਸਪੇਸ਼ਨ ਯਾਨੀ ਕਿ ਹਿੱਸੇਦਾਰੀ ਬੰਦਿਆਂ ਦੀ ਹੀ ਮਿਲੂਗੀ। ਇੱਥੋਂ ਤੱਕ ਕਿ ਧਰਮ ਤੇ ਰਾਜਨੀਤੀ ਦੇ ਨਾਂ ਤੇ ਹੋਣ ਵਾਲੇ ਦੰਗਾ ਫਸਾਦ, ਗੈਂਗ ਵਾਰ ਤੇ ਕਿਸੇ ਵੀ ਤਰ੍ਹਾਂ ਦੀ ਮਾਰਕਾਟ ਵਿੱਚ ਤੁਹਾਨੂੰ ਮਰਦਾਂ ਦਾ ਯੋਗਦਾਨ ਸਭ ਤੋਂ ਵੱਧ ਹੀ ਮਿਲੂਗਾ। ਪਰ ਇੱਦਾਂ ਕਿਉਂ? ਇਸ ਵੀਡੀਓ ਦੇ ਵਿੱਚ ਇਸੇ ਗੁੰਝਲਦਾਰ ਟੌਪਿਕ ਦੇ ਉੱਤੇ ਗੱਲਬਾਤ ਕਰਾਂਗੇ ਕਿ ਮਰਦ ਜ਼ਾਤ ਇੰਨਾ ਖੂਨ ਖਰਾਬਾ ਪਸੰਦ ਕਿਉਂ ਕਰਦੀ ਹੈ। ਹੁਣ ਜੇ ਤੁਸੀਂ ਲੌਜੀਕਲੀ ਤੇ ਸਾਇੰਟੀਫਿਕ ਟੈਂਪਰਾਮੈਂਟ ਰੱਖ ਕੇ ਮਰਦ ਦੀ ਐਵੋਲੂਸ਼ਨ ਯਾਨੀ ਕਿ ਬੰਦੇ ਦੇ ਇਤਿਹਾਸਿਕ ਵਿਕਾਸ ਬਾਰੇ ਸੋਚੋਗੇ ਤਾਂ ਤੁਹਾਨੂੰ ਇਸ ਗੱਲ ਦੀ ਸਮਝ ਆਊਗੀ ਕਿ ਕੁਝ ਫੈਕਟਰਸ, ਕੁਝ ਗੱਲਾਂ ਨੇ ਜੋ ਬੰਦੇ ਤੇ ਵਾਇਲੈਂਸ ਦੇ ਵਿੱਚ ਇੱਕ ਡੂੰਘੇ ਕਨੈਕਸ਼ਨ ਨੂੰ ਦਰਸਾਉਂਦੇ ਨੇ। ਇੱਕ ਬਹੁਤ ਵੱਡੇ ਮਨੋਵਿਗਿਆਨਕ ਐਂਥੋਨੀ ਸਟਾਰ ਨੇ ਆਪਣੀ ਕਿਤਾਬ ਹਿਊਮਨ ਅਗਰੈਸ਼ਨ ਵਿੱਚ ਲਿਖਿਆ ਸੀ ਕਿ ਬੰਦੇ ਜਨਾਨੀਆਂ ਨਾਲੋਂ ਜ਼ਿਆਦਾ ਗੁੱਸੇ ਵਾਲੇ ਇਸ ਲਈ ਨਹੀਂ ਹੁੰਦੇ ਕਿਉਂਕਿ ਉਹ ਤਾਕਤਵਰ ਜਾਂ ਫਿਰ ਬਹਾਦਰ ਨੇ, ਬਲਕਿ ਉਹ ਜ਼ਿਆਦਾ ਗੁੱਸੇ ਵਾਲੇ ਇਸ ਲਈ ਹੁੰਦੇ ਹਨ ਕਿਉਂਕਿ ਬੰਦਿਆਂ ਨੂੰ ਬਾਇਓਲੋਜੀਕਲੀ ਆਪਣੇ ਦਬਦਬੇ ਨੂੰ ਬਣਾ ਕੇ ਤੇ ਆਪਣੇ ਰਿਸੋਰਸਸ ਨੂੰ ਬਚਾ ਕੇ ਰੱਖਣਾ ਪੈਂਦਾ ਸੀ ਤਾਂ ਕਿ ਆਪਣੀ ਹੋਂਦ ਨੂੰ ਬਚਾਇਆ ਜਾ ਸਕੇ। ਹੁਣ ਇਸੇ ਸਟੇਟਮੈਂਟ ਵਿੱਚੋਂ ਦੋ ਗੱਲਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ, ਐਵੋਲੂਸ਼ਨਰੀ ਤੇ ਬਾਇਓਲੋਜੀਕਲੀ ਪਰਸਪੈਕਟਿਵ। ਹੁਣ ਇਹਨਾਂ ਗੱਲਾਂ ਨੂੰ ਸਮਝਣ ਤੋਂ ਪਹਿਲਾਂ ਇੱਕ ਸਿਚੁਏਸ਼ਨ ਬਾਰੇ ਸੋਚੋ ਤੇ ਇਮੇਜਿਨ ਕਰੋ ਕਿ ਅੱਧੀ ਰਾਤ ਨੂੰ ਕੁਝ ਲੋਕ ਤੁਹਾਡੇ ਘਰ ਵਿੱਚ ਜ਼ਬਰਦਸਤੀ ਵੜ ਜਾਂਦੇ ਨੇ। ਉਹ ਤੁਹਾਨੂੰ ਡਰਾ ਧਮਕਾ ਕੇ ਚੁੱਪਚਾਪ ਬੈਠਣ ਲਈ ਮਜਬੂਰ ਕਰਦੇ ਨੇ ਤੇ ਨਾਲੇ ਇਹ ਭਰੋਸਾ ਕਰਨ ਲਈ ਕਹਿੰਦੇ ਨੇ ਕਿ ਉਹ ਸਮਾਨ ਪੈਸਾ ਲੁੱਟ ਕੇ ਇੱਥੋਂ ਚਲੇ ਜਾਣਗੇ। ਪਰ ਅਚਾਨਕ ਉਹਨਾਂ ਚੋਰਾਂ ਦੀ ਨੀਅਤ ਖਰਾਬ ਹੋ ਜਾਂਦੀ ਹੈ ਤੇ ਉਹ ਤੁਹਾਡੇ ਘਰ ਦੀ ਔਰਤਾਂ ਦੇ ਨਾਲ ਛੇੜਖਾਨੀ ਕਰਨਾ ਸ਼ੁਰੂ ਕਰ ਦਿੰਦੇ ਨੇ। ਹੁਣ ਤੁਸੀਂ ਇਹ ਗੱਲ ਬਖੂਬੀ ਜਾਣਦੇ ਹੋ ਕਿ ਤੁਸੀਂ ਕੋਈ ਐਕਸ਼ਨ ਜੇ ਨਹੀਂ ਲਿੱਤਾ ਤਾਂ ਘਰ ਦੇ ਸਮਾਨ ਦੇ ਨਾਲ ਨਾਲ ਔਰਤਾਂ ਦੀ ਇੱਜ਼ਤ ਨੂੰ ਵੀ ਖਤਰਾ ਹੋ ਸਕਦਾ ਹੈ। ਹੁਣ ਮੈਂ ਤੁਹਾਡੇ ਸਾਹਮਣੇ ਤਿੰਨ ਆਪਸ਼ਨ ਰੱਖਦਾ ਹਾਂ, ਤੁਸੀਂ ਸੋਚੋ ਕਿ ਇੱਦਾਂ ਦੀ ਸਿਚੁਏਸ਼ਨ ਵਿੱਚ ਤੁਸੀਂ ਕੀ ਕਰੋਗੇ। ਆਪਸ਼ਨ ਨੰਬਰ ਇੱਕ, ਤੁਸੀਂ ਉਹਨਾਂ ਚੋਰਾਂ ਦੇ ਸਾਹਮਣੇ ਰਿਕੁਐਸਟ ਕਰੋਗੇ ਕਿ ਸਾਰਾ ਸਮਾਨ, ਸੋਨਾ ਤੇ ਪੈਸਾ ਲੁੱਟ ਕੇ ਲੈ ਜਾਓ, ਪਰ ਘਰ ਦੀ ਔਰਤਾਂ ਦੇ ਨਾਲ ਕੁਝ ਵੀ ਗਲਤ ਕੰਮ ਨਾ ਕਰਿਓ। ਆਪਸ਼ਨ ਨੰਬਰ ਦੋ, ਤੁਸੀਂ ਮੌਕਾ ਦੇਖਦੇ ਹੀ ਸੌ ਨੰਬਰ ਤੇ ਕਾਲ ਕਰਕੇ ਪੁਲਿਸ ਦੇ ਆਉਣ ਦਾ ਇੰਤਜ਼ਾਰ ਕਰੋਗੇ, ਇਹ ਜਾਣਦੇ ਹੋਏ ਵੀ ਕਿ ਤੁਸੀਂ ਇੰਡੀਆ 'ਚ ਰਹਿੰਦੇ ਹੋ। ਜਾਂ ਫਿਰ ਆਪਸ਼ਨ ਨੰਬਰ ਤਿੰਨ, ਤੁਸੀਂ ਇਸ ਗੱਲ ਨੂੰ ਸਵੀਕਾਰ ਕਰੋਗੇ ਕਿ ਕੋਈ ਹੈਲਪ ਨਹੀਂ ਮਿਲਣ ਵਾਲੀ, ਤੁਹਾਨੂੰ ਹੀ ਹਿੰਮਤ ਕਰਕੇ ਚੋਰਾਂ ਦੇ ਖਿਲਾਫ ਲੜਨਾ ਪੈਣਾ ਹੈ, ਯਾਨੀ ਕਿ ਤੁਸੀਂ ਵਾਇਲੈਂਸ ਦਾ ਸਹਾਰਾ ਲਓਗੇ, ਹਿੰਸਾ ਨੂੰ ਅਪਣਾਓਗੇ। ਹੁਣ ਮੈਂ ਤਿੰਨ ਸੈਕਿੰਡ ਦਾ ਟਾਈਮਰ ਲਾਉਣ ਲੱਗਾ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਸੀਂ ਕਿਹੜੇ ਆਪਸ਼ਨ ਚੂਜ਼ ਕਰੋਗੇ। ਦੇਖਦੇ ਹਾਂ ਕਿ ਬੰਦੇ ਕੀ ਸੋਚ ਰੱਖਦੇ ਨੇ।
ਹੁਣ ਜ਼ਾਹਿਰ ਜਿਹੀ ਗੱਲ ਹੈ ਕਿ ਤੁਸੀਂ ਆਪਸ਼ਨ ਨੰਬਰ ਤਿੰਨ ਹੀ ਚੂਜ਼ ਕੀਤਾ ਹੋਵੇਗਾ, ਜਿਸ ਦੇ ਵਿੱਚ ਹਿੰਸਾ ਸ਼ਾਮਿਲ ਸੀ। ਹੁਣ ਇਹ ਆਪਸ਼ਨ ਚੂਜ਼ ਕਰਨੇ ਦਾ ਲੌਜੀਕਲ ਰੀਜ਼ਨ ਇਹ ਹੈ ਕਿ ਸੁਸਾਇਟੀ ਦੇ ਇਤਿਹਾਸ ਵਿੱਚ ਬੰਦਿਆਂ ਦਾ ਵਿਕਾਸ ਹੀ ਇਸ ਤਰ੍ਹਾਂ ਹੋਇਆ, ਤੇ ਇਸ ਚੀਜ਼ ਨੂੰ ਸਮਝਣ ਵਾਸਤੇ ਸਾਨੂੰ ਹਜ਼ਾਰਾਂ ਸਾਲ ਪਿੱਛੇ ਚੱਲਣਾ ਪੈਣਾ, ਜਦੋਂ ਇਨਸਾਨ ਤੇ ਜਾਨਵਰਾਂ ਵਿੱਚ ਜ਼ਿਆਦਾ ਅੰਤਰ ਨਹੀਂ ਸੀ ਹੁੰਦਾ। ਉਹਨਾਂ ਵੇਲਿਆਂ ਦੇ ਵਿੱਚ ਬੰਦੇ ਦਾ ਸਟਰੋਂਗ ਹੋਣਾ ਬਹੁਤ ਜ਼ਰੂਰੀ ਹੁੰਦਾ ਸੀ। ਅੱਜ ਦੀ ਮੇਲ ਜਨਰੇਸ਼ਨ ਦੇ ਵਾਂਗ ਤੁਸੀਂ ਇਹ ਨਹੀਂ ਸੀ ਕਹਿ ਸਕਦੇ ਕਿ ਕਮਜ਼ੋਰ ਹੋਣ ਵਿੱਚ ਕੋਈ ਬੁਰਾਈ ਨਹੀਂ। ਉਸ ਸਮੇਂ ਦੇ ਕਠੋਰ ਮਾਹੌਲ ਦੇ ਵਿੱਚ ਸਰਵਾਈਵ ਕਰਨ ਵਾਸਤੇ ਤੁਹਾਡਾ ਤਾਕਤਵਰ ਹੋਣਾ ਇੱਕ ਬੇਸਿਕ ਨੀਡ ਸੀ। ਆਪਣੀ ਜ਼ਰੂਰੀ ਚੀਜ਼ਾਂ ਨੂੰ ਬਚਾਉਣ ਤੇ ਫੈਮਿਲੀ ਦੀ ਸਿਕਿਉਰਿਟੀ ਵਾਸਤੇ ਬੰਦੇ ਨੂੰ ਆਪਣੇ ਕੰਪੀਟੀਟਰ ਦੇ ਨਾਲ ਮੂਹਰੇ ਹੋ ਕੇ ਲੜਨਾ ਪੈਂਦਾ ਸੀ ਤੇ ਮੁਕਾਬਲਾ ਗੱਲਬਾਤ ਦੇ ਨਾਲ ਨਹੀਂ ਹੁੰਦਾ ਸੀ। ਤੁਹਾਡੀ ਫਿਜ਼ੀਕਲ ਸਟਰੈਂਥ ਦੇ ਨਾਲ ਹਿੰਸਾ ਦਾ ਇਸਤੇਮਾਲ ਕਰਕੇ ਜਿੱਤਣਾ ਬਹੁਤ ਜ਼ਰੂਰੀ ਸੀ। ਹੁਣ ਇਸੀ ਐਵੋਲੂਸ਼ਨ ਦੇ ਚੱਲਦੇ ਬੰਦਿਆਂ ਨੇ ਆਪਣੇ ਆਪ 'ਚ ਜ਼ਿਆਦਾ ਗੁੱਸਾ ਪੈਦਾ ਕਰਨਾ ਸ਼ੁਰੂ ਕਰਤਾ, ਕਿਉਂਕਿ ਵਾਇਲੈਂਸ ਕਰਨ ਵਾਸਤੇ ਸਭ ਤੋਂ ਪਹਿਲੀ ਲੋੜ ਗੁੱਸੇ ਦੀ ਹੁੰਦੀ ਹੈ, ਯਾਨੀ ਕਿ ਐਗਰੈਸ਼ਨ ਦੀ, ਤੇ ਬਿਨਾਂ ਵਾਇਲੈਂਟ ਬਿਹੇਵੀਅਰ ਦੇ ਜੰਗ ਨਹੀਂ ਜਿੱਤੀ ਜਾ ਸਕਦੀ। ਹੁਣ ਤੁਹਾਡੇ ਦਿਮਾਗ ਵਿੱਚ ਇੱਕ ਸਵਾਲ ਜ਼ਰੂਰ ਆਇਆ ਹੋਣਾ ਕਿ ਨੇਚਰ ਨੇ ਬੰਦਿਆਂ ਨੂੰ ਹੀ ਕਿਉਂ ਚੁਣਿਆ ਕਿ ਉਹ ਅਲਫਾ ਦੀ ਤਰ੍ਹਾਂ ਬਿਹੇਵ ਕਰੂਗਾ ਤੇ ਫਿਰ ਜਦੋਂ ਵੀ ਕੋਈ ਜੰਗ ਲੜਨ ਦੀ ਵਾਰੀ ਆਊਗੀ ਤਾਂ ਸਭ ਤੋਂ ਪਹਿਲਾਂ ਉਹਨੂੰ ਹੀ ਅੱਗੇ ਕੀਤਾ ਜਾਵੇਗਾ। ਦੇਖੋ, ਇਹਦੇ ਪਿੱਛੇ ਸਭ ਤੋਂ ਵੱਡਾ ਕਾਰਨ ਹੈ ਬੰਦਿਆਂ ਤੇ ਜਨਾਨੀਆਂ ਦੇ ਵਿੱਚ ਬਾਇਓਲੋਜੀਕਲ ਡਿਫਰੈਂਸ। ਵਿਗਿਆਨ ਨੂੰ ਆਧਾਰ ਬਣਾ ਕੇ ਸਮਝੋਗੇ ਤਾਂ ਇਸ ਗੱਲ ਨੂੰ ਨਹੀਂ ਨਕਾਰਿਆ ਜਾ ਸਕਦਾ ਕਿ ਬੰਦੇ ਤੇ ਜਨਾਨੀ ਇੱਕ ਬਰਾਬਰ ਨਹੀਂ ਹਨ, ਪਰ ਇਹਦਾ ਮਤਲਬ ਇਹ ਬਿਲਕੁਲ ਵੀ ਨਹੀਂ ਕਿ ਇੱਕ ਜੈਂਡਰ ਦੂਸਰੇ ਜੈਂਡਰ ਦੇ ਨਾਲੋਂ ਉੱਚਾ ਹੈ। ਮਰਦ ਤੇ ਔਰਤ ਦੀ ਆਪਣੀ ਆਪਣੀ ਖਾਸੀਅਤ ਹੈ, ਜਿਸ ਦੇ ਬਲਬੂਤੇ ਤੇ ਦੋਨੋਂ ਸੁਸਾਇਟੀ ਦੇ ਵਿੱਚ ਆਪਣਾ ਆਪਣਾ ਰੋਲ ਪਲੇ ਕਰਦੇ ਨੇ। ਪਰ ਇਨਸਾਨੀ ਸਰੀਰ ਦੀ ਵਿਗਿਆਨਿਕ ਪੜ੍ਹਾਈ ਸਾਨੂੰ ਇਹ ਦੱਸਦੀ ਹੈ ਕਿ ਮਰਦ ਸਰੀਰਕ ਤੌਰ ਤੇ ਔਰਤਾਂ ਨਾਲੋਂ ਵੱਧ ਤਾਕਤਵਰ ਹੁੰਦਾ, ਕਿਉਂਕਿ ਬੰਦੇ ਦੇ ਸਰੀਰ ਵਿੱਚ ਔਰਤਾਂ ਨਾਲੋਂ ਵੱਧ ਬੋਡੀ ਮਸਲ ਤੇ ਟੈਸਟੋਸਟੇਰੋਨ ਨਾਮ ਦਾ ਹਾਰਮੋਨ ਹਾਈ ਲੈਵਲ ਤੇ ਪਾਇਆ ਜਾਂਦਾ। ਪਰ ਇਸੀ ਸਿੱਕੇ ਦਾ ਦੂਸਰਾ ਪਹਿਲੂ ਇਹ ਹੈ ਕਿ ਫਿਜ਼ੀਕਲੀ ਜ਼ਿਆਦਾ ਸਟਰੋਂਗ ਹੋਣ ਦੀ ਬੰਦਿਆਂ ਨੂੰ ਇੱਕ ਕੀਮਤ ਵੀ ਚੁਕਾਉਣੀ ਪੈਂਦੀ ਹੈ। ਇਤਿਹਾਸ ਵੱਲ ਇੱਕ ਨਿਗਾਹ ਮਾਰ ਕੇ ਦੇਖੋ, ਜਿੰਨੇ ਵੀ ਮੁਸ਼ਕਿਲ ਕੰਮ ਹੁੰਦੇ ਆਏ ਨੇ ਜਾਂ ਫਿਰ ਹੋ ਰਹੇ ਨੇ, ਉਹਨਾਂ ਦਾ ਵਿਸ਼ਲੇਸ਼ਣ ਕਰੋ। ਇੱਦਾਂ ਦੇ ਕੰਮ ਜਿਸ ਦੇ ਵਿੱਚ ਸਰੀਰ ਦੀ ਤਾਕਤ ਲੱਗਦੀ ਹੈ ਤੇ ਜਾਨ ਦਾ ਵੀ ਖਤਰਾ ਬਣਿਆ ਰਹਿੰਦਾ। ਉਦਾਹਰਣ ਦੇ ਤੌਰ ਤੇ ਹਜ਼ਾਰਾਂ ਸਾਲ ਪਹਿਲਾਂ ਸ਼ਿਕਾਰ ਕਰਕੇ ਭੋਜਨ ਇਕੱਠਾ ਕਰਨਾ ਹੋਵੇ, ਆਪਣੀ ਫੈਮਿਲੀ ਵਧਾਉਣ ਵਾਸਤੇ ਦੂਸਰੇ ਮੇਲ ਦੇ ਨਾਲ ਲੜਾਈ ਕਰਨੀ ਹੋਵੇ, ਜਾਂ ਫਿਰ ਆਪਣੇ ਖੇਤਰ ਤੇ ਪਰਿਵਾਰ ਨੂੰ ਬਚਾਉਣ ਲਈ ਜੰਗ ਲੜਨੀ ਹੋਵੇ, ਇਹਨਾਂ ਸਾਰਿਆਂ ਕੰਮਾਂ ਵਿੱਚ ਹਿੰਸਾ ਦੀ ਬਹੁਤ ਅਹਿਮ ਭੂਮਿਕਾ ਪੈਂਦੀ ਸੀ। ਪਰ ਜਿਵੇਂ ਜਿਵੇਂ ਸਮਾਂ ਬਦਲਿਆ, ਲੋਕ ਸਮਝਦਾਰ ਹੋਏ, ਇਨਸਾਨ ਦੇ ਰਹਿਣ ਸਹਿਣ ਦਾ ਤਰੀਕਾ ਵੀ ਬਦਲ ਗਿਆ। ਇਨਸਾਨ ਸਾਰੇ ਮਸਲਿਆਂ ਨੂੰ ਗੱਲਬਾਤ ਕਰਕੇ ਹੱਲ ਕਰਨ ਦੀ ਕੋਸ਼ਿਸ਼ ਕਰਨ ਲੱਗ ਪਿਆ, ਜੋ ਕਿ ਸਮਝਦਾਰ ਹੋਣ ਦੀ ਨਿਸ਼ਾਨੀ ਬਣੀ। ਪਰ ਹਾਲੇ ਵੀ ਬਹੁਤ ਸਾਰੇ ਕੰਮ ਇੱਦਾਂ ਦੇ ਨੇ ਜਿਨ੍ਹਾਂ ਵਿੱਚ ਮਰਦਾਂ ਦੇ ਗੁੱਸੇ ਦਾ ਇਸਤੇਮਾਲ ਕੀਤਾ ਜਾਂਦਾ ਤੇ ਉਹਨਾਂ ਨੂੰ ਹਿੰਸਾ ਦੇ ਰਾਹੇ ਪਾ ਕੇ ਆਪਣੇ ਕੰਮ ਕਢਵਾਏ ਜਾਂਦੇ ਨੇ, ਜਿਸ ਦਾ ਸਭ ਤੋਂ ਵੱਡਾ ਐਗਜ਼ਾਮਪਲ ਹੈ ਦੋ ਦੇਸ਼ਾਂ ਦੇ ਵਿੱਚ ਹੋ ਰਹੀ ਜੰਗ, ਧਾਰਮਿਕ ਤੇ ਰਾਜਨੀਤਿਕ ਦੰਗੇ ਤੇ ਆਪਸੀ ਲੜਾਈ ਵਿੱਚ ਡਾਇਰੈਕਟ ਵਾਇਲੈਂਸ ਦਾ ਇਸਤੇਮਾਲ ਕਰਨਾ। ਹੁਣ ਜੇ ਤੁਸੀਂ ਇੱਕ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦੇ ਹੋ ਤੇ ਪੂਰੇ ਪਰਿਵਾਰ ਦਾ ਜ਼ਿੰਮਾ ਤੁਹਾਡੇ ਉੱਤੇ ਹੈ, ਤਾਂ ਮੇਰੀ ਅਗਲੀ ਗੱਲ ਨਾਲ ਤੁਸੀਂ ਜ਼ਰੂਰ ਸਹਿਮਤੀ ਦਵੋਗੇ। ਦੇਖੋ, ਸਮਾਜ ਹਮੇਸ਼ਾ ਬੰਦੇ ਨੂੰ ਕੰਪੀਟੀਸ਼ਨ 'ਚ ਅੱਗੇ ਰਹਿਣ ਲਈ ਮਜਬੂਰ ਕਰਦਾ। ਇੱਕ ਬੰਦਾ ਕਦੇ ਵੀ ਰੈਸਟ ਨਹੀਂ ਲੈ ਸਕਦਾ, ਕਿਉਂਕਿ ਉਹ ਜਾਣਦਾ ਹੈ ਕਿ ਜੇ ਉਹਨੇ ਆਪਣੀਆਂ ਜ਼ਿੰਮੇਵਾਰੀਆਂ ਨਹੀਂ ਨਿਭਾਈਆਂ ਤਾਂ ਉਹ ਹਾਰ ਜਾਊਗਾ ਤੇ ਉਸ ਦੀ ਸਜ਼ਾ ਉਸਦੇ ਪਰਿਵਾਰ ਨੂੰ ਭੁਗਤਣੀ ਪਊਗੀ। ਯਾਰਾਂ ਦੋਸਤਾਂ ਨੇ ਫੇਲੀਅਰ ਦਾ ਮਜ਼ਾਕ ਬਣਾਉਣਾ ਸ਼ੁਰੂ ਕਰ ਦੇਣਾ, ਵਿਆਹ ਲਈ ਵਧੀਆ ਕੁੜੀ ਵੀ ਨਹੀਂ ਲੱਭਣੀ, ਤੇ ਇਹਨਾਂ ਸਾਰਿਆਂ ਹਾਲਾਤਾਂ ਚੋਂ ਨਿਕਲਦੇ ਹੋਏ ਬੰਦਾ ਸੁਸਾਇਟੀ ਤੇ ਆਪਣੀਆਂ ਨਜ਼ਰਾਂ ਵਿੱਚ ਗਿਰ ਜਾਊਗਾ। ਹੁਣ ਤੁਸੀਂ ਇੱਕ ਵਾਰੀ ਆਪਣੀ ਲਾਈਫ ਬਾਰੇ ਸੋਚ ਲਓ, ਆਪਣੀ ਮਨੋਵਿਗਿਆਨਿਕ, ਸੱਭਿਆਚਾਰਕ ਤੇ ਸਮਾਜਿਕ ਪਰਵਰਿਸ਼ ਬਾਰੇ ਸੋਚੋ।
ਬਚਪਨ ਤੋਂ ਹੀ ਤੁਹਾਡੀ ਸੋਚ ਬਣਾ ਦਿੱਤੀ ਗਈ ਸੀ ਕਿ ਕਮਜ਼ੋਰ ਪੈਣ ਨਾਲ ਕੁਝ ਨਹੀਂ ਬਣਨਾ, ਜ਼ਿੰਮੇਵਾਰੀਆਂ ਤਾਂ ਚੱਕਣੀਆਂ ਹੀ ਪੈਣੀਆਂ, ਪਰਿਵਾਰ ਦਾ ਪਾਲਣ ਪੋਸ਼ਣ, ਸਭ ਦਾ ਖਿਆਲ ਤੁਸੀਂ ਰੱਖਣਾ, ਸਾਰੇ ਤੁਹਾਡੇ ਤੇ ਡਿਪੈਂਡ ਹੋ ਸਕਦੇ ਨੇ, ਪਰ ਤੁਸੀਂ ਕਮਜ਼ੋਰ ਪੈ ਕੇ ਕਿਸੇ ਹੋਰ ਦੇ ਉੱਤੇ ਡਿਪੈਂਡ ਨਹੀਂ ਹੋ ਸਕਦੇ। ਇਸ ਤੋਂ ਬਾਅਦ ਕਲਚਰ ਵੀ ਤੁਹਾਡਾ ਤੁਹਾਨੂੰ ਇਹੀ ਸਿਖਾਉਂਦਾ ਕਿ ਬੰਦੇ ਨੂੰ ਹਮੇਸ਼ਾ ਲੀਡ ਕਰਨਾ ਪੈਂਦਾ। ਜੋ ਬੰਦਾ ਪਹਿਲਾਂ ਸ਼ਿਕਾਰ ਕਰਕੇ ਆਉਂਦਾ ਸੀ, ਹੁਣ ਉਹ ਅੱਜ ਦੇ ਜ਼ਮਾਨੇ ਵਿੱਚ ਆਫਿਸ ਜਾ ਕੇ ਪੈਸਾ ਕਮਾ ਰਿਹਾ ਹੈ ਤੇ ਜੇਕਰ ਉਹ ਇਦਾਂ ਕਰਨ ਤੋਂ ਮਨਾ ਕਰਦਾ ਹੈ ਤਾਂ ਸੁਸਾਇਟੀ ਉਹਨੂੰ ਕਬੂਲ ਨਹੀਂ ਕਰਦੀ। ਮਤਲਬ ਇਹ ਕਿ ਜੇ ਤੁਸੀਂ ਇੱਕ ਆਦਮੀ ਹੋਣ ਤੇ ਸਮਾਜ ਦੇ ਅਕੋਰਡਿੰਗ ਨਹੀਂ ਚੱਲਦੇ ਤੇ ਤੁਹਾਡਾ ਸਾਥ ਕੋਈ ਵੀ ਨਹੀਂ ਦੇਣ ਵਾਲਾ। ਤੁਹਾਡੇ ਆਪਣੇ ਹੀ ਤੁਹਾਨੂੰ ਹਾਸ਼ੀਏ ਤੇ ਖੜਾ ਕਰ ਦੇਣਗੇ, ਆਪਣੇ ਹੀ ਘਰ ਦੇ ਤਾਨਾ ਦੇਣ ਲੱਗ ਜਾਣਗੇ, ਤਾਂ ਜਿਹੜੀ ਕੁੜੀ ਨੂੰ ਤੁਸੀਂ ਪਿਆਰ ਕਰਦੇ ਹੋ ਉਹ ਵੀ ਤੁਹਾਨੂੰ ਛੱਡ ਕੇ ਚਲੀ ਜਾਏਗੀ, ਚਾਹੇ ਉਹ ਕੁੜੀ ਤੁਹਾਡੇ ਤੋਂ ਜ਼ਿਆਦਾ ਪੈਸੇ ਹੀ ਕਿਉਂ ਨਾ ਕਮਾ ਰਹੀ ਹੋਵੇ। ਹੁਣ ਜੇ ਤੁਸੀਂ ਮੇਰੀ ਗੱਲਾਂ ਗੌਰ ਨਾਲ ਸੁਣੀਆਂ ਹੋਣਗੀਆਂ ਤੇ ਤੁਸੀਂ ਇਸ ਗੱਲ ਨੂੰ ਜ਼ਰੂਰ ਸਮਝ ਗਏ ਹੋਵੋਗੇ ਕਿ ਹਜ਼ਾਰਾਂ ਸਾਲਾਂ ਤੋਂ ਸਮੇਂ ਭਾਵੇਂ ਬਦਲ ਚੁੱਕਾ ਹੈ, ਡਿਵੈਲਪਮੈਂਟ ਦੇ ਨਾਂ ਤੇ ਅਸੀਂ ਬਹੁਤ ਅੱਗੇ ਵਧ ਚੁੱਕੇ ਹਾਂ, ਪਰ ਬੰਦਿਆਂ ਦੇ ਕੋਲ ਕੋਈ ਵੀ ਨਵੀਂ ਚੁਆਇਸ ਨਹੀਂ ਆਈ, ਉਸ ਦੀ ਜ਼ਿੰਮੇਵਾਰੀ 'ਚ ਕੋਈ ਵੀ ਬਦਲਾਵ ਨਹੀਂ ਆਇਆ। ਬੰਦਾ ਸਭ ਨੂੰ ਆਜ਼ਾਦ ਲੱਗਦਾ ਜ਼ਰੂਰ ਹੈ, ਪਰ ਉਹ ਮਾਨਸਿਕ ਤੌਰ ਤੇ ਜ਼ੰਜੀਰਾਂ ਤੋਂ ਜਕੜਿਆ ਹੋਇਆ, ਕਿਉਂਕਿ ਉਸ ਦੇ ਵਿੱਚ ਪ੍ਰੈਸ਼ਰ ਹੀ ਬਹੁਤ ਜ਼ਿਆਦਾ, ਤੇ ਇਸੇ ਦਬਾਅ ਦੇ ਚੱਲਦੇ ਮਰਦ ਜਿੱਤਣ ਦੇ ਰੇਸ ਵਿੱਚ ਸ਼ਾਮਿਲ ਹੁੰਦਾ ਹੈ ਤੇ ਕਦੇ-ਕਦੇ ਫਰਸਟ੍ਰੇਟਡ ਤੇ ਗੁੱਸੇ 'ਚ ਆ ਕੇ ਜਿੱਤਣ ਦੇ ਲਈ ਸਮਝਦਾਰੀ ਨੂੰ ਛੱਡ ਕੇ ਪੁਰਾਣੇ ਤੌਰ ਤਰੀਕੇ ਅਪਣਾਉਣ ਲੱਗ ਜਾਂਦਾ ਹੈ, ਯਾਨੀ ਕਿ ਹਿੰਸਾ ਦਾ ਰਸਤਾ ਅਪਣਾਉਣਾ। ਮੁੱਕਦੀ ਗੱਲ ਇਹ ਹੈ ਕਿ ਸੁਸਾਇਟੀ ਜਦ ਬੰਦੇ ਦੇ ਇਮੋਸ਼ਨਸ ਨੂੰ ਨਜ਼ਰਅੰਦਾਜ਼ ਕਰ ਦਿੰਦੀ ਹੈ ਤੇ ਕਈ ਵਾਰੀ ਮਰਦ ਪੁਰਾਣੇ ਸਮਿਆਂ ਦੀ ਤਰ੍ਹਾਂ ਸੋਚਣ ਲੱਗ ਜਾਂਦਾ ਹੈ ਤੇ ਜਿੱਤਣ ਦੇ ਲਈ ਕੁਝ ਵੀ ਕਰਨ ਨੂੰ ਤਿਆਰ ਰਹਿੰਦਾ। ਦੋਸਤੋ, ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਪੰਜਾਬ ਦੇ Youth ਤੱਕ ਜ਼ਰੂਰ ਪਹੁੰਚਾਓ ਤਾਂ ਕਿ ਪੰਜਾਬੀ ਭਾਸ਼ਾ ਦੇ ਵਿੱਚ ਲੋਕ ਵਧੀਆ ਕੰਟੈਂਟ ਕੰਜ਼ਿਊਮ ਕਰ ਸਕਣ। ਧੰਨਵਾਦ।